ਪੰਜਾਬ ਦੇ ਵਿੱਚ ਇਹ ਚੀਜ਼ਾਂ ਬਹੁਤ ਹੁੰਦੀਆਂ ਨੇ ਕਿ ਮੁੰਡਾ ਉਧਰ ਚਲੇ ਗਿਆ ਜਾਂ ਕੁੜੀ ਉਧਰ ਚਲੇ ਗਈ, ਆਈਲੈਟਸ ਕਰਕੇ ਵਿਆਹ ਕਰਾ ਕੇ ਮੁੰਡੇ ਨੂੰ ਬੁਲਾਇਆ ਨਹੀਂ।
ਹਾਂਜੀ ਹਾਂਜੀ।
ਬੜੇ ਕੇਸ ਆਏ, ਮੁੰਡੇ ਨੇ ਸੁਸਾਈਡ ਕਰ ਲਿਆ, ਕੁੜੀ ਨੇ ਇੰਨੀ ਠੱਗੀ ਮਾਰ ਲਈ, ਕੋਈ ਕਹਿੰਦਾ ਮੁੰਡੇ ਨੇ ਠੱਗੀ ਮਾਰ ਲਈ।
ਹੂੰ। ਹਾਂਜੀ
ਉੱਥੇ ਤੁਹਾਨੂੰ ਇਹ ਪੱਖ ਕੀ ਲੱਗਦਾ ਕਿ ਕੁੜੀਆਂ ਉੱਥੇ ਜਾ ਕੇ ਜਾਂ ਮੁੰਡੇ ਵੀ ਕਹਿ ਲਓ ਉੱਥੇ ਜਾ ਕੇ ਜਿਹੜਾ ਆਪਣਾ ਉਹਨਾਂ ਦਾ ਸਪਾਊਸ ਹੁੰਦਾ ਉਹ ਨਹੀਂ ਬੁਲਾਉਂਦੇ, ਏਅਰਪੋਰਟ ਤੇ ਜਾ ਕੇ ਕਹਿੰਦੇ ਨੰਬਰ ਚੇਂਜ ਹੋ ਜਾਂਦੇ ਆ।
ਹਾਂਜੀ ਹਾਂਜੀ।
ਮੈਂ ਇੱਕ ਵੀਡੀਓ ਦੇਖੀ, ਕਿਸੇ ਨੇ ਪਤਾ ਨਹੀਂ ਫੇਕ ਬਣਾਈ ਸੀ, ਸੱਚ ਸੀ ਝੂਠ ਸੀ, ਕਿ ਉੱਥੇ ਬਿਨ ਦੇ ਵਿੱਚ ਚੂੜਾ ਪਿਆ ਸੀਗਾ।
ਬਿਲਕੁਲ ਜੀ। ਹਾਂਜੀ।
ਮਤਲਬ ਇਦਾਂ ਦੀਆਂ ਵੀਡੀਓ ਵੀ ਸਾਹਮਣੇ ਆਉਂਦੀਆਂ ਨੇ। ਇਹ ਕਲਚਰ ਇਦਾਂ ਦਾ ਕਦੋਂ ਤੋਂ ਹੋ ਗਿਆ, ਇਦਾਂ ਇੰਨਾ ਜ਼ਿਆਦਾ ਬੰਦਾ ਕਿ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ ਕੁੜੀਆਂ ਮੁੱਕਰ ਜਾਂਦੀਆਂ, ਮੁੰਡੇ ਮੁੱਕਰ ਜਾਂਦੇ, ਇਹਦਾ ਕੀ ਕਾਰਨ ਮੰਨਦੇ ਹੋ?
ਇਹਦੇ ਕਾਰਨ ਇਹ ਹੈ ਜੀ, ਦੇਖੋ ਜ਼ਮੀਰ ਮਰ ਗਏ।
ਦੇਖਿਆ ਤੁਸੀਂ ਇਦਾਂ ਦੇ ਕੇਸ ਸੁਣੇ ਤਾਂ ਹੋਣਗੇ ਹੀ।
ਸੁਣੇ ਨੇ, ਦੇਖੇ ਵੀ ਨੇ ਵੀ ਜਿਹੜੀਆਂ ਕੁੜੀਆਂ ਉੱਥੇ ਗਈਆਂ ਹੋਈਆਂ ਨੇ, 2-2 ਸਾਲ 3-3 ਸਾਲ ਹੋ ਗਏ, ਹਸਬੰਡ ਦੀਆਂ ਫਾਈਲ ਨਹੀਂ ਲਾ ਰਹੀਆਂ, ਬਹਾਨੇ ਲਾਈ ਜਾਂਦੀਆਂ ਨੇ ਵੀ ਐਵੇਂ ਆ ਉਵੇਂ ਆ, ਪ੍ਰੋਬਲਮ ਹੈ ਇਹ ਉਹ।
ਹਾਂ ਹਾਂ। ਹੂੰ ਹੂੰ
ਉਹਨਾਂ ਦਾ ਇਹੀ ਪਰਪਸ ਹੁੰਦਾ ਅਸਲ ਦੇ ਵਿੱਚ, ਉਹ ਉਹਨਾਂ ਨੇ ਮੈਰਿਜ ਦੇ ਪਰਪਸ ਤੇ ਨਹੀਂ ਕਰਾਈ ਹੋਈ। ਅੱਜ ਕੱਲ੍ਹ ਇਹ ਮਤਲਬ ਹੁਣ ਚਲੋ ਥੋੜ੍ਹਾ ਜਿਹਾ ਘਟਿਆ ਇਹ, ਬਟ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਚੱਲ ਗਿਆ ਸੀਗਾ। ਮਤਲਬ ਕੁੜੀ ਵਾਲਿਆਂ ਪੱਖੋਂ ਅਗਰ ਮੈਂ ਗੱਲ ਕਰਾਂ ਵੀ ਕੁੜੀ ਦੇ ਮਾਂ ਪਿਓ ਨੇ ਇੱਕ ਸੌਖਾ ਤਰੀਕਾ ਲੱਭ ਲਿਆ ਸੀ।
ਹੂੰ
ਕੁੜੀ ਦੇ ਮਾਂ ਪਿਓ ਨੇ ਸੌਖਾ ਤਰੀਕਾ ਕੀ ਲੱਭ ਲਿਆ ਸੀ? ਆਇਲਸ ਕਰਾਓ, ਵਿਆਹ ਦਾ ਕੰਮ ਵੀ ਵਿੱਚ ਨਿਬੜ ਗਿਆ, ਵਿਆਹ ਤੇ ਵੀ ਪੈਸਾ ਨਹੀਂ ਲਾਣਾ ਪੈਣਾ ਕੋਈ, ਤੇ ਨਾ ਹੀ ਬਾਹਰ ਭੇਜਣ ਵਾਸਤੇ ਕੁੜੀ ਤੇ ਕੋਈ ਪੈਸਾ ਖਰਚਣਾ ਪੈਣਾ।
ਹੂੰ ਹਾਂ। ਹੂੰ
ਉਹ ਵੀ ਬਸ ਆਇਲਸ ਦੇ ਵਿੱਚ ਉਹਨਾਂ ਨੇ 50,000 ਦੇ ਵਿੱਚ ਹੀ, 30,000 ਦੇ ਵਿੱਚ ਹੀ ਸਾਰਾ ਕੰਮ ਨਿਬੇੜ ਦੇਣਾ।
ਹੂੰ
ਜੇ ਉਹ ਕੁੜੀ ਨੂੰ ਇੱਥੇ ਰੱਖਦੇ ਤਾਂ ਕੁੜੀ ਦੇ ਵਿਆਹ ਤੇ ਖਰਚਾ ਕਰਨਾ ਪੈਣਾ ਸੀਗਾ 5 ਲੱਖ 10 ਲੱਖ, ਕੁਝ ਵੀ ਜੋ ਵੀ ਹਰੇਕ ਦਾ ਬਜਟ ਹੁੰਦਾ।
ਹੂੰ ਹੂੰ
ਜਾਂ ਅਗਰ ਬਾਹਰ ਭੇਜਦੇ ਤਾਂ ਵੀ 15-20 ਲੱਖ ਰੁਪਇਆ ਖਰਚਣਾ ਪੈਂਦਾ ਸੀਗਾ।
ਹੂੰ।
ਵੀ ਉਹ ਚੀਜ਼ਾਂ ਤੋਂ ਉਹਨਾਂ ਨੇ ਇੱਕ ਸ਼ਾਰਟਕਟ ਲੱਭ ਲਿਆ ਸੀਗਾ। ਇਹ ਕੇਸ ਉਦੋਂ ਹੀ ਜ਼ਿਆਦਾ ਆਏ ਨੇ ਜਿਨ੍ਹਾਂ ਨੇ ਸ਼ਾਰਟਕਟ, ਜਦੋਂ ਉਹ ਟਾਈਮ ਚੱਲਿਆ,
ਤੁਹਾਨੂੰ ਲੱਗਦਾ ਕਿ ਵਪਾਰ ਬਣ ਗਿਆ?
ਵਪਾਰ ਬਣ ਗਿਆ ਸੀ।
ਇਦਾਂ ਦੇ ਕੇਸ ਬਹੁਤ ਆਏ ਕਿ ਸੁਸਾਈਡ ਕਰ ਲਿਆ ਮੁੰਡਿਆਂ ਨੇ ਕਿਉਂਕਿ ਸ਼ਰਮ ਦੇ ਮਾਰਿਆਂ ਨੇ ਜਾਂ ਲੋਕਾਂ ਦੇ ਤਾਨੇ ਮਿਹਣਿਆਂ ਦੇ ਮਾਰਿਆਂ ਨੇ।
ਬਿਲਕੁਲ। ਹਾਂਜੀ। ਮੈਂ ਦੇਖੋ, ਮੈਂ ਤੁਹਾਨੂੰ ਇੱਕ ਦੱਸ ਦਿੰਦਾ ਹੁਣ, ਕਾਫੀ ਬੰਦਿਆਂ ਦਾ ਜਿਹੜਾ ਸਵਾਲ ਹੁੰਦਾ ਵੀ ਤੂੰ ਕੀ ਕਰਨ ਗਿਆ ਸੀ।
ਹੂੰ ਹੂੰ
ਮੇਰੀ ਵਾਈਫ ਦਾ ਸੁਪਨਾ ਸੀਗਾ ਵੀ ਮੈਂ ਕੈਨੇਡਾ ਜਾਵਾਂ।
ਹੂੰ ਹੂੰ
ਮੈਂ ਵਾਈਫ, ਬੇਟੀ ਛੋਟੀ ਸੀਗੀ 1.5 ਸਾਲ ਦੀ, ਮੈਂ ਵਾਈਫ ਨੂੰ ਭੇਜ ਨਹੀਂ ਸਕਦਾ ਸੀਗਾ ਕਿਉਂਕਿ ਮੈਨੂੰ ਪਤਾ ਸੀਗਾ ਉਹਨਾਂ ਨੂੰ ਸਟਰਗਲ ਬੜਾ ਫੇਸ ਕਰਨਾ ਪੈਣਾ।
ਹਾਂ। ਹੂੰ
then ਮੈਂ ਆਪ ਕਿਹਾ ਸੀਗਾ ਕੈਨੇਡਾ ਵੀ ਮੈਂ ਜਾ ਕੇ ਵਾਈਫ ਤੇ ਬੇਟੀ ਨੂੰ ਬੁਲਾਵਾਂਗਾ, ਉਹਨਾਂ ਦਾ ਸੁਪਨਾ ਪੂਰਾ ਕਰਨਾ ਸੀਗਾ ਮੈਂ।
ਹੂੰ
ਬਟ ਚਲੋ ਅਨਫੋਰਚੂਨੇਟਲੀ ਰੱਬ ਦੀ ਚਲੋ ਹਨਾ, ਮਤਲਬ ਵੀ ਉਹ ਚੀਜ਼ 'ਚ ਰਜ਼ਾ ਨਹੀਂ ਸੀਗੀ ਵੀ ਉਹ ਪੂਰਾ ਨਹੀਂ ਹੋ ਪਾਇਆ।
ਹੂੰ।
ਵੀ ਵਾਈਫ ਤੇ ਬੇਟੀ ਦਾ ਜਦੋਂ ਵੀਜ਼ਾ ਨਾ ਲੱਗਿਆ, ਉਹ ਵੀ ਇੱਕ ਮੇਜਰ ਕਾਰਨ ਆ ਮੇਰਾ ਵਾਪਸ ਆਉਣ ਦਾ।
ਅੱਛਾ। ਹੂੰ।
ਹਾਂਜੀ
ਅੱਛਾ ਸਿਮਰਨਜੀਤ, ਇੱਕ ਆਖਰੀ ਸਵਾਲ ਆ, ਹੁਣ ਜੇ ਕੋਈ ਤੁਹਾਡੇ ਤੋਂ ਸਲਾਹ ਲਵੇ ਆ ਕੇ ਪਿੰਡ ਦਾ ਬੰਦਾ ਜਾਂ ਕੋਈ ਵੀ ਕਿ ਯਾਰ ਅਸੀਂ ਆਪਣਾ ਬੱਚਾ ਭੇਜਣਾ ਬਾਹਰ, ਇੰਨੇ ਲੱਖ ਲਾ ਕੇ ਭੇਜਣਾ, ਭੇਜ ਦਈਏ, ਕੀ ਸਲਾਹ ਹੋਊਗੀ ਤੁਹਾਡੀ?
ਹਾਂਜੀ ਹਾਂਜੀ। ਮੇਰੀ ਸਲਾਹ ਇਹ ਹੋਏਗੀ ਵੀ ਪਹਿਲਾਂ ਇੱਥੇ ਪੂਰੀ ਕੋਸ਼ਿਸ਼ ਕਰੋ, ਕਿਉਂਕਿ ਇੱਥੇ ਵੀ ਕੰਮ ਚੱਲਦੇ ਨੇ।
ਹੂੰ
ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਮਰ ਰਿਹਾ।
ਹੂੰ
ਆਪਣੇ ਮਾਂ ਪਿਓ ਨੇ ਸਾਰੀ ਜ਼ਿੰਦਗੀ ਇੱਥੇ ਕੱਢੀ ਆ, ਆਪਣੇ ਦਾਦੇ ਪੜਦਾਦੇ ਨੇ ਸਾਰੀ ਜ਼ਿੰਦਗੀ ਇੱਥੇ ਕੱਢੀ ਆ, ਉਹ ਕੋਈ ਭੁੱਖੇ ਨਹੀਂ ਮਰ ਰਹੇ।
ਹੂੰ। ਬਹੁਤ ਬਹੁਤ ਕੁਝ ਵਿਰਾਸਤ ਚ ਵੀ ਮਿਲਦਾ ਸਭ ਨੂੰ। ਹਾਂ, ਠੀਕ ਹੈ।
ਹਾਂਜੀ, ਮਤਲਬ ਤੁਸੀਂ ਦੇਖੋਗੇ ਵੀ ਪੰਜਾਬ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਬੰਦਾ ਮਤਲਬ ਕਰੋੜਾਂ ਰੁਪਏ ਦੀਆਂ ਕੋਠੀਆਂ ਅੱਜ ਕੱਲ੍ਹ ਆਮ ਹੋ ਗਈਆਂ, ਉਹ ਬੰਦਿਆਂ ਨੇ ਇੱਥੋਂ ਹੀ ਰਹਿ ਕੇ ਕਮਾ ਕੇ ਬਣਾਈਆਂ ਨੇ।
ਹਾਂ। ਹੂੰ ਹੂੰ ਹੂੰ
ਜੇ ਉਹ ਕਰ ਸਕਦੇ ਨੇ, ਆਪਾਂ ਕਿਉਂ ਨਹੀਂ ਕਰ ਸਕਦੇ?
ਹੂੰ।
ਅਸਲ 'ਚ ਮਾਈਂਡਸੈਟ ਚੇਂਜ ਕਰਨ ਦੀ ਲੋੜ ਆ। ਮਾਈਂਡਸੈਟ ਨੂੰ ਚੇਂਜ ਕਰੋ, ਇੱਥੇ ਕੰਮ ਕਰੋ। ਅਗਰ ਉਹੀ 20-25 ਲੱਖ ਰੁਪਏ ਉੱਥੇ ਲਾਣਾ, ਉਹੀ ਇੱਥੇ ਲਾਣ ਲੱਗਿਆ ਲੋਕ ਡਰਦੇ ਨੇ ਵੀ ਫੇਲ ਹੋ ਜਾਣਗੇ। ਜੇ ਉੱਥੇ ਜਾ ਕੇ ਫੇਲ ਹੋ ਗਏ, ਉੱਥੇ ਜਾ ਕੇ ਕੋਈ ਚਾਰਜ ਪੈ ਗਿਆ, PR ਨਾ ਹੋਏ।
ਹੂੰ।